ਕਰਨ ਦੇ ਲਈ ਮੇਰੇ ਨਾਲ ਫਿਲਹਾਲ ਜੁੜੇ ਨੇ ਸਾਡੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸੋ ਸੰਜੀਵ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸ਼ਾਮ ਦੇ ਲਾਈਵ ਦੇ ਪ੍ਰੋਗਰਾਮ ਜੀ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਬਹੁਤ ਹੀ ਦੇਖੋ ਇਮਾਰਤਾਂ ਡਿੱਗਣ ਦਾ ਸਿਲਸਿਲਾ ਰੁਕ ਨਹੀਂ ਰਿਹਾ ਕਿ ਜੋ ਅੱਜ ਖਬਰ ਸਵੇਰੇ ਅਪਡੇਟ ਆਈ ਹੈ ਚੰਡੀਗੜ੍ਹ ਦੇ ਸੈਕਟਰ 17 ਤੋਂ ਕਿ ਇੱਕ ਖਾਲੀ ਇਮਾਰਤ ਸੀ, ਚਲੋ ਇਹ ਇਮਾਰਤ ਡਿੱਗ ਗਈ, ਗਨੀਮਤ ਰਹੀ ਕਿ ਖਾਲੀ ਹੋਣ ਕਰਕੇ ਉੱਥੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਸਵਾਲ ਬੜੇ ਖੜੇ ਹੋ ਗਏ ਕਿ ਇਹ ਇਮਾਰਤ ਅਗਲੇ ਮਹੀਨੇ ਨਿਰਮਾਣ ਅਧੀਨ ਸੀ, ਅਗਲੇ ਮਹੀਨੇ ਬਣਨੀ ਸੀ, ਉਹ ਤਰਕ ਦਿੱਤਾ ਗਿਆ, ਪਰ ਫਿਰ ਇਹ ਬਣੀ ਕਿਉਂ ਨਹੀਂ? ਕਿਉਂਕਿ ਉਹਦੇ ਪਿੱਲਰ ਇੰਨੇ ਕਮਜ਼ੋਰ ਹੋ ਚੁੱਕੇ ਸੀ, ਤਾਂ ਫਿਰ ਉਸ ਨੂੰ ਗਿਰਾਇਆ ਕਿਉਂ ਨਹੀਂ ਗਿਆ?
ਬਿਲਕੁਲ ਬਿਲਕੁਲ ਸੋਢੀ ਸਾਹਿਬ, ਦੇਖੋ ਜਿਹੜੀ ਅੱਜ ਦੀ ਚੰਡੀਗੜ੍ਹ ਦੀ ਸੈਕਟਰ 17 ਦੀ ਖਬਰ ਹੈ ਜੀ, ਉਹ ਇਮਾਰਤ ਡਿੱਗੀ ਹੈ। ਉਹ ਇਮਾਰਤ ਸੀਗੀ ਜੋ ਬਿਲਕੁਲ ਫਿਲਹਾਲ ਖਾਲੀ ਸੀ, ਉੱਥੇ ਕੰਮ ਚੱਲ ਰਿਹਾ ਸੀ ਜੀ।
ਜੀ।
ਉਹ ਇਮਾਰਤ ਸੀਗੀ, ਕਿਸੇ ਟਾਈਮ ਉੱਥੇ ਮਹਿਫਲ ਰੈਸਟੋਰੈਂਟ ਹੁੰਦਾ ਸੀ, ਬਹੁਤ ਇੱਕ ਜਿਹਨੂੰ ਕਹਿੰਦੇ ਨੇ ਚੰਡੀਗੜ੍ਹ ਦੇ ਏਰੀਏ 'ਚ ਨਾਮ ਸੀਗਾ ਉਸ ਰੈਸਟੋਰੈਂਟ ਦਾ।
ਜੀ।
ਉਹ ਇਮਾਰਤ ਡਿੱਗਣ ਦੇ ਨਾਲ ਦੇਖੋ ਪ੍ਰਮਾਤਮਾ ਦਾ ਸ਼ੁਕਰ ਆ, ਨੁਕਸਾਨ ਜਾਨੀ ਨੁਕਸਾਨ ਕਿਸੇ ਦਾ ਨਹੀਂ ਹੋਇਆ ਜੀ।
ਜੀ ਜੀ।
ਲੇਕਿਨ ਜਿਹੜੀ ਪ੍ਰਸ਼ਾਸਨ ਤੇ ਅਸੀਂ ਗੌਰ ਕਰਨ ਦੀ ਗੱਲ ਕਰਦੇ ਹੁੰਨੇ ਆ, ਜਾਂ ਪ੍ਰਸ਼ਾਸਨ ਨੇ ਕਿਵੇਂ ਜਾਂ ਉਹ ਉਸ ਵਿਭਾਗਾਂ ਦੇ ਸਟਾਫ ਨੇ ਕਿਵੇਂ ਕੰਮ ਕਰਨਾ ਹੁੰਦਾ ਹੈ, ਵੀ ਇਮਾਨਦਾਰੀ ਦੇ ਨਾਲ ਜਾਂ ਕਿਸੇ ਦੀ ਜਾਨ ਨੂੰ ਸੇਫਟੀ ਦੇ ਨੂੰ ਦੇਖਦੇ ਹੋਏ ਕੰਮ ਕਰਨਾ ਹੁੰਦਾ, ਉਹ ਕਿਤੇ ਨਾ ਕਿਤੇ ਹਮੇਸ਼ਾ ਹੀ ਜਿਹੜਾ ਜਿਹਨੂੰ ਕਹਿ ਦਿੰਦੇ ਆ ਢਿੱਲਾ ਰਹਿੰਦਾ ਜਾਂ ਜਿਹਨੂੰ ਕਹਿ ਦਿੰਦੇ ਆ ਇੱਕ ਕਮਜ਼ੋਰ ਰਹਿੰਦਾ ਜੀ।
ਜੀ।
ਜਦੋਂ ਪਤਾ ਸੀ ਵੀ ਹਾਂ ਇਹ ਇਮਾਰਤ ਦੀ ਜਿਹੜੀ ਮਿਆਦ ਨਿਕਲ ਚੁੱਕੀ ਆ ਜਾਂ ਇਹਦਾ ਕੰਮ ਹੋਣਾ ਜਾਂ ਉਹ ਗਿਰਨੇ ਵਾਲੀ ਆ ਜਾਂ ਦੂਜੇ ਨੂੰ ਖਤਰਾ ਦਊਗੀ ਜਾਂ ਖੁਦ ਖਤਰਾ ਬਣਨਗੇ ਉਹ ਲੋਕ ਜਿਹੜੇ ਕੰਮ ਕਰਨਗੇ ਜੀ ਉੱਥੇ, ਉਹਨੂੰ ਤਰੀਕੇ ਦੇ ਨਾਲ ਪਹਿਲਾਂ ਹੀ ਕਿਉਂ ਨਹੀਂ ਉਸ ਨੂੰ ਗਿਰਾਇਆ ਗਿਆ? ਹਾਲਾਂਕਿ ਦਸੰਬਰ ਦੀ 26 ਤਰੀਕ ਦੇ ਨੇੜੇ ਤੇੜੇ ਉਸ ਨੂੰ ਕਰੈਕ ਆਏ ਸੀਗੇ ਕੁਝ ਪਿੱਲਰਾਂ ਤੇ। ਉਸ ਤੋਂ ਬਾਅਦ ਪੁਲਿਸ ਨੂੰ ਵੀ ਇਹ ਰਿਪੋਰਟ ਦਿੱਤੀ ਗਈ ਸੀ, ਪੁਲਿਸ ਨੇ ਵੀ ਆ ਕੇ ਉੱਥੇ ਜਾਂਚ ਕੀਤੀ ਸੀ, ਤਾਂ ਪੁਲਿਸ ਨੇ ਕਿਹਾ ਸੀ ਵੀ ਇੱਥੇ ਕੋਈ ਫਿਲਹਾਲ ਜਿੰਨਾ ਚਿਰ ਇਮਾਰਤ ਨੂੰ ਗੇਰਦੇ ਨਹੀਂ ਜਾਂ ਇਹਨੂੰ ਢਾਹ ਢੇਰੀ ਨਹੀਂ ਕਰਦੇ ਆਪਣੇ ਹਿਸਾਬ ਨਾਲ, ਓਨਾ ਚਿਰ ਇੱਥੇ ਕੋਈ ਆਇਓ ਨਾ, ਨਾ ਕੋਈ ਜਾਇਓ ਜੀ।
ਜੀ।
ਦੇਖੋ ਉਸ ਚੀਜ਼ ਨੂੰ ਬਿਲਕੁਲ ਧਿਆਨ 'ਚ ਨਹੀਂ ਰੱਖਿਆ ਗਿਆ, ਉਸ ਚੀਜ਼ ਦੀ ਅਣਦੇਖੀ ਕੀਤੀ ਗਈ ਹੈ। ਦੇਖੋ ਇੱਕ ਵੱਡਾ ਕੋਈ ਜਿਹਦੀ ਐਡੀ ਵੱਡੀ ਬਿਲਡਿੰਗ ਹੈ, ਦੇਖੋ ਉਹ ਉੱਥੇ ਠੇਕੇਦਾਰ ਕੋਈ ਹੋਰ ਹੈ, ਕੰਮ ਨੂੰ ਕੋਈ ਹੋਰ ਚਲਾ ਰਿਹਾ ਜਾਂ ਉਸ ਚੀਜ਼ ਜ਼ਮੀਨ ਦਾ ਜਾਂ ਜਗ੍ਹਾ ਦਾ ਮਾਲਕ ਕੋਈ ਹੋਰ ਹੈ। ਜਿਹੜਾ ਮਾਲਕ ਹੈ ਉਹਦਾ ਫਰਜ਼ ਬਣਦਾ ਹੈ ਵੀ ਕਿਸੇ ਦਾ, ਮੇਰੇ ਪੜੋਸੀ ਦਾ, ਮੇਰੇ ਔਸੀ ਪੜੋਸੀ ਦਾ ਕਿਸੇ ਦਾ ਨੁਕਸਾਨ ਨਾ ਜੀ ਹੋਵੇ।
ਜੀ।
ਦੇਖੋ ਹੁਣ ਉਹ ਐਡੀ ਵੱਡੀ ਬਿਲਡਿੰਗ ਗਿਰੀ ਹੈ, ਕਿੱਡਾ ਧਮਾਕਾ ਹੋਇਆ ਜੀ, ਚਲੋ ਪਰਮਾਤਮਾ ਦੀ ਕਿਰਪਾ ਨਾਲ ਜਾਨੀ ਨੁਕਸਾਨ ਨਹੀਂ ਜੀ ਹੋਇਆ ਕਿਸੇ ਦਾ, ਲੇਕਿਨ ਜਿਹੜੇ ਨਾਲ ਦੇ ਗੁਆਂਢੀ ਉਹਨਾਂ ਦੀਆਂ ਦੀਵਾਰਾਂ ਸੀ ਜਾਂ ਉਹਨਾਂ ਦੇ ਰੈਸਟੋਰੈਂਟ, ਉਹ ਬਿਲਡਿੰਗ ਦੇ ਨਾਲ ਜਿਹੜੇ ਮਕਾਨ ਬਣੇ ਹੋਏ ਸੀ, ਐਡੇ ਧਮਾਕੇ ਤੋਂ ਬਾਅਦ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਤਰੇੜਾਂ ਆਈਆਂ ਜਾਂ ਉਹ ਲੋਕ ਵੀ ਪਰੇਸ਼ਾਨ ਹੋਏ ਆ।
ਜੀ। ਜੀ।
ਐਡਾ ਧਮਾਕਾ ਹੋਣ ਤੋਂ ਬਾਅਦ ਜੇ ਕੋਈ ਆਮ ਇੱਕ ਨਾਰਮਲ ਹਾਰਟ ਦਾ ਕੋਈ ਪੇਸ਼ੈਂਟ ਹੋਵੇ ਜਾਂ ਹਾਰਟ ਕੋਈ ਪੇਸ਼ੈਂਟ ਹੋਵੇ, ਉਹ ਕਿਤੇ ਨਾ ਕਿਤੇ ਘਬਰਾ ਕੇ ਹੀ ਮਤਲਬ ਜਿਹਦੀ ਉਹ ਬੰਦੇ ਦੀ ਡੈਥ ਹੋ ਜਾਂਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ ਵੀ ਪ੍ਰਸ਼ਾਸਨ ਨੂੰ ਹਮੇਸ਼ਾ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ ਹੈ। ਜਿਹੜਾ ਕੰਮ ਸਾਨੂੰ ਲੱਗਦਾ ਨੁਕਸਾਨ ਹੋਣਾ ਹੈ, ਚਾਹੇ ਕਿਸੇ ਵੀ ਵਿਭਾਗ, ਕਿਸੇ ਵੀ ਡਿਪਾਰਟਮੈਂਟ 'ਚ ਜਾ ਕੇ ਦੇਖ ਲਓ, ਉਹ ਨੁਕਸਾਨ ਹੋਣ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਜਾਗਣਾ ਚਾਹੀਦਾ ਹੈ। ਨੁਕਸਾਨ ਹੋਣ ਤੋਂ ਪਹਿਲਾਂ ਹੀ ਕਿਤੇ ਨਾ ਕਿਤੇ ਉਸ ਚੀਜ਼ ਨੂੰ ਸੈਟਿੰਗ ਕਰ ਲੈਣੀ ਚਾਹੀਦੀ ਹੈ ਜੀ।
ਸ਼ਰਮਾ ਜੀ, ਤੁਸੀਂ ਬਹੁਤ ਵਧੀਆ ਗੱਲ ਕੀਤੀ। ਮੈਂ ਤੁਹਾਨੂੰ ਯਾਦ ਕਰਾ ਦਿੰਦਾ ਕਿ ਤੁਸੀਂ ਕਿਹਾ ਪ੍ਰਸ਼ਾਸਨ, ਹਾਂ ਠੀਕ ਹੈ, ਤੁਸੀਂ ਇਹ ਵੀ ਗੱਲ ਦੱਸੀ ਕਿ ਵੀ ਪੁਲਿਸ ਵੱਲੋਂ ਉੱਥੇ ਯਾਨੀ ਜਾ ਕੇ ਕੀਤਾ ਗਿਆ ਦੌਰਾ, ਜਦ ਕਿ ਇਹ ਡਿਪਾਰਟਮੈਂਟ ਆਂਦਾ ਹੈ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ, ਇਮਾਰਤ ਉਹਨਾਂ ਦਾ ਕੰਮ ਸੀ ਚੈੱਕ ਕਰਨਾ, ਕੰਮ ਰੁਕਵਾਉਣਾ, ਪਰ ਇਹ ਇਮਾਰਤ ਗਿਰੀ। ਤੇ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਆਪਾਂ ਗੱਲ ਕਰੀਏ ਤਾਂ ਵੀ ਜਿਹੜੇ ਅਫਸਰ ਹੈ, ਸਰਕਾਰੀ ਅਫਸਰ, ਉਹਨਾਂ ਦੀ ਵੀ ਅਣਦੇਖੀ ਸਾਹਮਣੇ ਆਈ ਹੈ, ਤਾਂ ਹੀ ਇਹ ਕੰਮ ਹੋਇਆ? ਜੇ ਸਰਕਾਰੀ ਅਫਸਰ ਗੌਰ ਕਰਦੇ, ਉੱਥੇ ਕੋਈ ਹੁੰਦਾ ਪਹਿਲਾਂ ਹੀ ਢਾਹ ਦਿੰਦੇ ਆਪ ਹੀ, ਤਾਂ ਅੱਜ ਇਹ ਕੰਮ ਨਾ ਹੁੰਦਾ। ਦੇਖੋ, ਕਿਉਂਕਿ ਜੋ ਸੁਣਨ ਤੇ ਦੇਖਣ ਚ ਆਇਆ ਵੀ ਜਿਹੜੇ ਆਂਢੀ ਗੁਆਂਢੀ ਨੇ ਉਹਨਾਂ ਨੂੰ ਕਾਫੀ ਯਾਨੀ ਕਿ ਭਾਜੜ ਮਚੀ ਹੈ। ਤੁਹਾਡੀ ਗੱਲ ਸਹੀ ਹੈ, ਕਿਸੇ ਨੂੰ ਹਾਰਟ ਅਟੈਕ ਵੀ ਆ ਸਕਦਾ ਸੀ। ਉੱਥੇ ਲੋਕ ਇੰਨੇ ਯਾਨੀ ਕਿ ਸਹਿਮੇ ਹੋਏ ਸੀ ਕਿ ਅੱਧਾ ਅੱਧਾ ਘੰਟਾ, ਘੰਟਾ ਘੰਟਾ ਲੋਕ ਆਪਣੇ ਘਰਾਂ ਨੂੰ ਨਹੀਂ ਵਾਪਸ ਆਏ ਜਿਹੜੇ ਭੱਜੇ ਉੱਥੋਂ।
ਦੇਖੋ, ਐਡੀ ਵੱਡੀ ਬਿਲਡਿੰਗ ਦਾ ਗਿਰਨਾ, ਧਮਾਕਾ ਕਿੰਨਾ ਜ਼ਬਰਦਸਤ ਹੈ ਜੀ।
ਜੀ।
ਧਮਾਕੇ ਦੇ ਨਾਲ, ਧਮਾਕੇ ਦੀ ਸਾਊਂਡ ਦੇ ਨਾਲ ਕਿਤੇ ਨਾ ਕਿਤੇ ਬੰਦਾ ਘਬਰਾ ਜਾਂਦਾ ਹੈ ਜੀ।
ਜੀ।
ਦੇਖੋ, ਪ੍ਰਸ਼ਾਸਨ ਦੀ ਗੱਲ ਜੇ ਆਪਾਂ ਕਰੀਏ ਜਾਂ ਉਹ ਸਰਕਾਰੀ ਅਫਸਰਾਂ ਦੀ ਗੱਲ ਕਰੀਏ, ਉਹਨਾਂ ਦੀ ਅਣਦੇਖੀ ਨਹੀਂ ਜੀ ਕਹਿ ਸਕਦੇ ਵੀ ਉਹਨਾਂ ਦੀ ਅਣਦੇਖੀ ਹੈ।
ਜੀ।
ਉਹਨਾਂ ਨੇ ਅਣਦੇਖੀ ਕਰਵਾਈ ਜਾਂਦੀ ਹੈ ਜਾਂ ਅਣਦੇਖੀ ਨੂੰ ਤਰਜੀਹ ਦਿੱਤੀ ਜਾਂਦੀ ਹੈ, ਚਾਹੇ ਉਹ ਤੁਸੀਂ ਰਿਸ਼ਵਤ ਦੇ ਰੂਪ ਚ ਲਾ ਲਓ, ਚਾਹੇ ਤੁਸੀਂ ਸਿਫਾਰਿਸ਼ ਦੇ ਰੂਪ ਚ ਲਾ ਲਓ, ਜਾਣ ਪਛਾਣ ਦੇ ਰੂਪ ਚ ਲਾ ਲਓ।
ਜੀ ਜੀ।
ਜਿਹੜਾ ਕੰਮ ਲੋਕਾਂ ਨੂੰ ਨੁਕਸਾਨ ਦਿੰਦਾ ਹੈ, ਮੇਰੀ ਕੋਈ ਚੀਜ਼ ਕਿਸੇ ਨੂੰ ਨੁਕਸਾਨ ਦਿੰਦੀ ਹੈ, ਮੈਂ ਕੀ ਕਰੂੰਗਾ? ਉਹ ਵਿਭਾਗ ਦੇ ਅਫਸਰ ਨੂੰ ਕਿਸੇ ਨੂੰ ਫੜੂੰਗਾ, ਜਾਂ ਤਾਂ ਉਹਨੂੰ ਪੈਸਾ ਦੇ ਦੂੰਗਾ ਜਾਂ ਉਹਨੂੰ ਜਾਣ ਪਛਾਣ ਦਾ ਵਾਸਤਾ ਦੇ ਕੇ ਕੁਝ ਟਾਈਮ ਮੰਗ ਲੂੰਗਾ। ਲੇਕਿਨ ਅਜਿਹੇ ਮਾਮਲਿਆਂ ਦੇ ਵਿੱਚ, ਬਿਲਡਿੰਗ ਦੇ ਮਾਮਲਿਆਂ ਦੇ ਵਿੱਚ ਜਾਂ ਜਿੱਥੇ ਖਤਰਾ ਸਾਨੂੰ ਜ਼ਿਆਦਾ ਹੁੰਦਾ ਹੋਵੇ, ਜਿਹੜੇ ਸਿਸਟਮ 'ਚ ਜਾ ਕੇ, ਉਹਦੇ ਵਿੱਚ ਨਾ ਤਾਂ ਸਿਫਾਰਿਸ਼ ਹੋਣੀ ਚਾਹੀਦੀ ਹੈ, ਨਾ ਹੀ ਪੈਸਾ ਚੱਲਣਾ ਚਾਹੀਦਾ। ਲੇਕਿਨ ਕਿਤੇ ਨਾ ਕਿਤੇ ਅਸੀਂ ਚੰਡੀਗੜ੍ਹ ਦੀ ਬਹੁਤ ਵਾਰ ਗੱਲ ਕੀਤੀ ਹੈ ਵੀ ਚੰਡੀਗੜ੍ਹ ਦੇ ਵਿੱਚ ਜਿਹੜਾ ਸਿਸਟਮ ਹੈ, ਖਾਸ ਕਰਕੇ ਜਿਹੜਾ ਕਾਨੂੰਨੀ ਸਿਸਟਮ ਹੈ, ਸਰਕਾਰੀ ਸਿਸਟਮ ਹੈ, ਬਹੁਤ ਵਧੀਆ ਚੱਲਦਾ। ਲੇਕਿਨ ਕਿਤੇ ਨਾ ਕਿਤੇ ਉਹ ਕਾਲੀਆਂ ਭੇਡਾਂ ਮਿਲ ਜਾਂਦੀਆਂ, ਇੱਕ ਦੋ ਕਾਲੀਆਂ ਭੇਡਾਂ ਹੀ ਕਿਤੇ ਨਾ ਕਿਤੇ ਬਾਕੀ ਲੋਕਾਂ ਨੂੰ ਵੀ, ਲੋਕਾਂ ਦੀ ਜਾਨ ਨੂੰ ਵਿਪਤਾ 'ਚ ਪਾ ਦਿੰਦੀਆਂ ਜੀ।
ਸ਼ਰਮਾ ਜੀ, ਹਜੇ ਕੁਝ ਦਿਨ ਪਹਿਲਾਂ ਦੀ ਗੱਲ ਹੈ, ਹਜੇ 8-10 ਦਿਨ ਦੀ ਗੱਲ ਹੈ ਕਿ ਮੋਹਾਲੀ ਦੇ ਵਿੱਚ ਇੱਕ ਇਮਾਰਤ ਡਿੱਗੀ ਸੀ, ਸਾਰਿਆਂ ਨੂੰ ਪਤਾ ਹੈ, ਤੁਹਾਨੂੰ ਪਤਾ ਹੈ। ਉੱਥੇ ਦੋ ਮੌਤਾਂ ਹੋਈਆਂ ਸੀ, ਇੱਕ ਲੜਕੀ ਦੀ, ਇੱਕ ਅੰਬਾਲੇ ਦਾ ਲੜਕਾ ਸੀ। ਹਾਲਾਂਕਿ ਉਹ ਜਿਹੜਾ ਪਤਾ ਲੱਗਿਆ ਕਿ ਉਹ ਜਿਹੜਾ ਮਾਲਕ ਸੀਗਾ, ਨਾਲ ਉਹਦਾ ਘਰ ਸੀ, ਉਹ ਕੁਝ ਗੈਰ ਕਾਨੂੰਨੀ ਕੰਮ ਕਰਵਾ ਰਿਹਾ ਸੀ, ਜਿਹਦੇ ਦਬਾਅ ਨਾਲ ਸਾਰੀ ਬਿਲਡਿੰਗ ਡਿੱਗੀ, ਜਿਹਦੇ ਵਿੱਚ 40 ਤੋਂ 60 ਬੰਦੇ ਬੜੇ ਗੰਭੀਰ ਜ਼ਖਮੀ ਹੋਏ ਸੀ, ਪਰ ਉਹਦੇ ਦੋ ਮੌਤਾਂ ਹੋਈਆਂ ਸੀ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਚੰਡੀਗੜ੍ਹ, ਜਿਵੇਂ ਤੁਸੀਂ ਵਧੀਆ ਗੱਲ ਕੀਤੀ ਵੀ ਕਾਨੂੰਨ ਦੇ ਮੁਤਾਬਿਕ ਬਹੁਤ ਤੇਜ਼ ਹੈ, ਅਸੀਂ ਮੰਨਦੇ ਹਾਂ ਵੀ ਚੰਡੀਗੜ੍ਹ ਬਹੁਤ ਵਧੀਆ ਪੁਲਿਸ ਵਾਲੇ ਕੰਮ ਕਰਦੇ ਨੇ, ਪਰ ਇੱਥੇ ਕਿਉਂ ਘੋਲ ਕੀਤੀ ਜਾਂਦੀ ਹੈ ਜਿੱਥੇ ਕਿ ਜਾਨਾਂ ਦਾ ਸਵਾਲ ਹੈ? ਕਿਉਂਕਿ ਦੇਖੋ, ਆਹ ਚੰਡੀਗੜ੍ਹ ਇੱਕ ਬਹੁਤ ਵੱਡਾ ਡ੍ਰੀਮ ਸਿਟੀ ਹੈ ਲੋਕਾਂ ਲਈ, ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਇਸ ਤੋਂ ਉੱਪਰ ਵੱਡੀਆਂ ਬਿਲਡਿੰਗਾਂ ਪੰਜਾਬ 'ਚ ਕਿੱਥੇ ਕਿਹੜੇ ਸ਼ਹਿਰ 'ਚ ਨਹੀਂ ਹੈਗੀਆਂ। ਫਿਰ ਇੱਥੇ ਕਿਉਂ ਨਹੀਂ ਪ੍ਰਸ਼ਾਸਨ ਜਾਗਦਾ? ਕਿਉਂ ਪ੍ਰਸ਼ਾਸਨ ਤਾਂ ਜਾਗੇਗਾ ਜਦੋਂ ਕੱਲ੍ਹ ਨੂੰ ਕੋਈ ਹਾਦਸਾ ਹੋ ਜਾਏਗਾ?
ਦੇਖੋ, ਜਦੋਂ ਆਪਣੇ ਤੇ ਪੈਂਦੀ ਹੈ ਫਿਰ ਲੋਕਾਂ ਦੇ ਜਿਹੜੀਆਂ ਅੱਖਾਂ ਵੀ ਖੁੱਲ ਜਾਂਦੀਆਂ, ਕੰਨ ਵੀ ਖੁੱਲ ਜਾਂਦੇ ਆ। ਦੇਖੋ, ਅੱਖਾਂ ਕੰਨ ਖੁੱਲਣ ਦੀ ਗੱਲ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ। ਗੱਡੀਆਂ ਦੇ ਅੱਗੇ ਪਿੱਛੇ ਲੋਕ ਜਿਹੜੇ ਇੱਕ ਆਮ, ਇੱਕ ਤਾਂ ਬੰਪਰ ਗੱਡੀਆਂ ਦੇ ਲੱਗੇ ਫਿਰਦੇ ਆਮ ਜੀ, ਇੱਕ ਪਾਈਪ ਦਾ ਕਿਤੇ ਨਾ ਕਿਤੇ ਸ਼ੋਅ ਵਾਸਤੇ ਬੰਪਰ ਲਵਾ ਲੈਂਦੇ ਆ ਜੀ ਲੋਕ।
ਜੀ ਜੀ ਜੀ।
ਜਦੋਂ ਆਪਣੇ ਤੇ ਪੈਂਦੀ ਹੈ, ਉਹ ਉਸ ਤੇ ਉਦਾਹਰਨ ਤੇ ਮੈਂ ਉਦਾਹਰਨ ਦੇ ਰਿਹਾ ਜੀ।
ਜ਼ਰੂਰ।
ਉਹ ਬੰਪਰ ਲਵਾ ਲੈਂਦੇ ਆ, ਪਤਾ ਨਹੀਂ ਮੈਂ ਵੀ ਗੱਡੀ ਸਿੱਖ ਕੇ ਚਲਾਉਣ ਚਲਾਉਣ ਲੱਗ ਗਿਆ, ਪਤਾ ਨਹੀਂ ਕਿੰਨੀ ਕੁ ਦੇਰ ਸਾਨੂੰ ਵੀ ਚਲਾਉਂਦਿਆਂ ਨੂੰ ਹੋ ਗਈ, ਅੱਜ ਤੱਕ ਕੋਈ ਪ੍ਰੋਬਲਮ ਨਹੀਂ ਦੀ ਆਈ ਉਹਦੀ, ਮਤਲਬ ਜਿਸ ਟਾਈਮ ਤੱਕ ਇਹ ਗੱਲ ਹੋਣੀ ਉਸ ਟਾਈਮ ਤੱਕ ਕੋਈ ਪ੍ਰੋਬਲਮ ਨਹੀਂ ਆਈ ਜੀ। ਕੁਛ ਕੁ ਸਾਲ ਪਹਿਲਾਂ ਉਹ ਬੰਪਰਾਂ ਨੂੰ ਬੈਨ ਕਰ ਦਿੱਤਾ ਗਿਆ।
ਜੀ।
ਕਿਹੜੀ ਚੀਜ਼ ਦਾ ਵਾਸਤਾ ਦੇ ਕੇ ਬੈਨ ਕੀਤਾ ਗਿਆ ਵੀ ਇਹ ਤੁਸੀਂ ਡਰਾਇੰਗ ਤੋਂ ਬਾਹਰ ਨਹੀਂ ਕਰ ਸਕਦੇ, ਗੱਡੀ ਦੀ ਜੋ ਡਰਾਇੰਗ ਹੁੰਦੀ ਹੈ ਉਸ ਤੋਂ ਬਾਹਰ ਤੁਸੀਂ ਕੋਈ ਚੀਜ਼ ਨਹੀਂ ਲਗਾ ਸਕਦੇ।
ਹਾਂਜੀ ਹਾਂਜੀ।
ਉਹ ਕਿਉਂ ਦਿੱਤਾ ਗਿਆ ਵੀ ਕਿਸੇ ਜੱਜ ਦਾ ਬੇਟਾ ਉਹ ਬੰਪਰ, ਜੱਜ ਦੇ ਬੇਟੇ ਦਾ ਬਾਈਕ ਉਹ ਕਿਸੇ ਗੱਡੀ ਦੇ ਬੰਪਰ 'ਚ ਫਸ ਕੇ ਉਸ ਬੱਚੇ ਦੀ ਮੌਤ ਹੋ ਗਈ ਸੀ ਜੀ।
ਜੀ।
ਜਦੋਂ ਜੱਜ ਦੇ ਬੇਟੇ ਦੀ ਮੌਤ ਹੋਈ ਹੈ ਤਾਂ ਜੱਜ ਸਾਹਿਬ ਨੂੰ ਦਿਖਿਆ ਵੀ ਹਾਂ ਇਹ ਖਤਰਾ ਹੈ। ਬਾਕੀ ਉਹ ਪਤਾ ਨਹੀਂ ਕਿੰਨੇ ਕੁ ਬੰਪਰਾਂ ਨੇ ਖਤਰੇ ਕਰੇ ਹੋਣੇ, ਕਿੰਨੇ ਕੁ ਲੋਕਾਂ ਦਾ ਨੁਕਸਾਨ ਕਰਿਆ ਹੋਣਾ, ਨਹੀਂ ਕਿਸੇ ਨੇ ਦੇਖਿਆ। ਜਦੋਂ ਆਪਣੇ ਤੇ ਪਈ, ਜੱਜ ਸਾਹਿਬ ਤੇ ਪਈ, ਕਿਤੇ ਨਾ ਕਿਤੇ ਫਿਰ ਉਸ ਚੀਜ਼ ਨੂੰ ਲਾਗੂ ਕੀਤਾ ਗਿਆ। ਉਹ ਬੰਪਰ ਉਸ ਤੋਂ ਟਾਈਮ ਤੋਂ ਲੈ ਕੇ ਅੱਜ ਤੱਕ ਅਲਾਉਡ ਨਹੀਂ ਕੀਤੇ ਗਏ, ਅੱਜ ਤੱਕ ਉਹਨਾਂ ਦਾ ਚਲਾਨ ਹੁੰਦਾ ਅਗਰ ਕੋਈ ਲਾਉਂਦਾ। ਕਿਉਂ ਐਦਾਂ ਹੁੰਦਾ ਵੀ ਜਦੋਂ ਮੇਰੇ ਘਰ ਨੂੰ ਅੱਗ ਲੱਗਦੀ ਤਾਂ ਮੈਨੂੰ ਅੱਗ ਲੱਗੀ ਲੱਗਦੀ ਹੈ, ਦੂਜੇ ਦੇ ਘਰ ਨੂੰ ਅੱਗ ਲੱਗਦੀ ਹੈ ਤਾਂ ਮੈਨੂੰ ਰੋਸ਼ਨੀ ਲੱਗਦੀ ਹੈ, ਐਦਾਂ ਕੀ ਸੋਚ ਹੈ ਜੀ ਸਾਡੀ?
ਔਰ ਦੇਖੋ, ਜਿਵੇਂ ਕਿ ਤੁਸੀਂ ਸਾਨੂੰ ਜਾਣਕਾਰੀ ਦਿੱਤੀ ਵੀ ਉੱਥੇ ਯਾਨੀ ਕਿ ਕੰਮ ਚੱਲ ਰਿਹਾ ਹੈ, ਮਜ਼ਦੂਰ ਵਗੈਰਾ ਕੰਮ ਕਰਦੇ ਨੇ। ਹਾਲਾਂਕਿ ਇਹਨਾਂ ਲੋਕਾਂ ਨੂੰ ਪਤਾ ਸੀ ਕਿ 2-2.5 ਮਹੀਨੇ ਤੋਂ ਪਹਿਲਾਂ ਹੀ ਉੱਥੇ ਰਿਪੋਰਟ ਦੇ ਦਿੱਤੀ ਸੀਗੀ ਕਿ ਉਹਦੇ ਜਿਹੜੇ ਪਿੱਲਰ ਨੇ, ਉਹ ਪਿੱਲਰ ਦੇ ਵਿੱਚ ਤਰੇੜ ਆਈ ਪਈ ਹੈ। ਜਦੋਂ ਪਿੱਲਰਾਂ ਵਿੱਚ ਤਰੇੜ ਆਈ ਪਈ ਸੀ ਤਾਂ ਇਹ ਇਮਾਰਤ ਨਹੀਂ ਗਿਰੀ ਗਈ, ਜਿਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਇਹ ਇੱਥੇ ਕੋਈ ਰਿਸ਼ਵਤਖੋਰੀ ਜਾਂ ਕੋਈ ਸਿਫਾਰਿਸ਼, ਜਿਵੇਂ ਤੁਸੀਂ ਕਹਿੰਦੇ ਹੋ, ਇਹ ਕੋਈ ਨਾ ਕੋਈ ਅਜਿਹਾ ਕਿੱਸਾ ਹੋਇਆ ਜਿਹਦੇ ਕਰਕੇ ਇਸ ਇਮਾਰਤ ਨੂੰ ਨਹੀਂ ਗਿਰਿਆ ਗਿਆ, ਜੋ ਕਿ ਆਪ ਹੀ ਅੱਜ ਦੇਖੋ ਢਹਿ ਢੇਰੀ ਹੋ ਗਈ।
ਬਿਲਕੁਲ, ਜਦੋਂ 26 ਤਰੀਕ ਨੂੰ ਤਰੇੜਾਂ ਆਈਆਂ ਜੀ ਦੋ ਤਿੰਨ ਪਿੱਲਰਾਂ ਤੇ, ਉਸ ਟਾਈਮ ਕਿਉਂ ਜਿਹੜਾ ਪੁਲਿਸ ਨੇ ਆ ਕੇ ਉੱਥੇ ਜਦੋਂ ਦੇਖਿਆ ਜਾਂ ਉਹਨਾਂ ਦਾ ਪੱਖ ਸੁਣਿਆ, ਹੋਟਲ ਵਾਲਿਆਂ ਦਾ, ਬਿਲਡਿੰਗ ਵਾਲਿਆਂ ਦਾ ਪੱਖ ਸੁਣਿਆ, ਪੱਖ ਸੁਣਨ ਦੇ ਬਾਅਦ ਕਿਉਂ ਕਿਹਾ ਸੀਗਾ ਵੀ ਇਸ ਬਿਲਡਿੰਗ ਦੇ ਵਿੱਚ ਰਹਿਣਾ ਨਹੀਂ ਕਿਸੇ ਨੇ, ਆਉਣਾ ਨਹੀਂ, ਜਾਣਾ ਨਹੀਂ, ਕੰਮ ਨਹੀਂ ਕਰਨਾ, ਪਹਿਲਾਂ ਇਸ ਨੂੰ ਕਿਤੇ ਨਾ ਕਿਤੇ ਗਿਰਾਇਆ ਜਾਊਗਾ ਜਾਂ ਸਿਸਟਮ 'ਚ ਲੈ ਕੇ ਇਸ ਨੂੰ ਸੈਟਿੰਗ ਕਰਕੇ ਇਸ ਨੂੰ ਮਤਲਬ ਕਿਸੇ ਦਾ ਨੁਕਸਾਨ ਨਾ ਹੋਵੇ, ਇਸ ਨੂੰ ਚਾਹੇ 2 ਦਿਨ 'ਚ, 4 ਦਿਨ 'ਚ, 10 ਦਿਨ 'ਚ ਇਸ ਨੂੰ ਹਿਸਾਬ ਨਾਲ ਗੇਰਿਆ ਜਾਊਗਾ। ਜਦੋਂ ਇਦਾਂ ਦਾ ਸਿਸਟਮ ਹੋ ਗਿਆ ਸੀ ਫਿਰ ਉੱਥੇ ਰਿਸਕ ਲੈਣਾ ਜਾਂ ਉਸ 26 ਤਰੀਕ ਤੋਂ ਲੈ ਕੇ ਅੱਜ ਦੇ ਤਰੀਕ ਤੱਕ ਦੀ ਕਿਉਂ ਉਡੀਕ ਕੀਤੀ ਗਈ ਆ? ਕਿਉਂ ਵੀ ਕਿਸੇ ਦਾ ਹਾਦਸਾ ਹੋ ਜਾਵੇ ਜਾਂ ਕਿਸੇ ਦੀ ਜਾਨ ਚਲ ਜਾਵੇ, ਇਸੇ ਚੀਜ਼ ਦਾ ਇੰਤਜ਼ਾਰ ਸੀਗਾ। ਉਸੇ ਚੀਜ਼ ਦੇ ਵਿੱਚ ਇੰਨੇ ਦਿਨਾਂ ਦੇ ਵਿੱਚ ਜਿਹੜਾ ਟਾਈਮ ਨਿਕਲਿਆ ਜਾਂ ਹੋਰ ਹਜੇ ਨਾ ਗਿਰਦੀ, ਪਤਾ ਨਹੀਂ ਕਿੰਨੇ ਕੁ ਦਿਨ ਨਿਕਲਣੇ ਤੇ ਉਹਦੇ ਵਿੱਚ ਜਾਂ ਤਾਂ ਬੰਦੇ ਦੀ ਖਾਸ ਜਾਣ ਪਛਾਣ ਹੁੰਦੀ ਹੈ, ਖਾਸ ਮੰਤਰੀ ਸੰਤਰੀ ਨਾਲ ਗੱਲਬਾਤ ਹੁੰਦੀ ਹੈ, ਜਾਂ ਫਿਰ ਕਿਤੇ ਨਾ ਕਿਤੇ ਰਿਸ਼ਵਤਖੋਰੀ ਚੱਲਦੀ ਹੈ। ਰਿਸ਼ਵਤਖੋਰੀ ਹੀ ਸਾਡੇ ਕਿਤੇ ਨਾ ਕਿਤੇ ਦੇਸ਼ ਨੂੰ ਘੁਣ ਦੇ ਵਾਂਗ ਕਿਤੇ ਨਾ ਕਿਤੇ ਖਾ ਰਹੀ ਹੈ। ਪੂਰੀ ਹਿੰਦੁਸਤਾਨ ਦੇ ਵਿੱਚ ਰਿਸ਼ਵਤਖੋਰੀ ਇੰਨੀ ਹੋ ਗਈ ਹੈ ਵੀ ਰਿਸ਼ਵਤ ਲੈਣੇ ਵਾਲੇ ਕਿਤੇ ਨਾ ਕਿਤੇ ਜਾਨਾਂ ਦਾ ਸੌਦਾ ਵੀ ਕਰ ਬੈਠਦੇ ਆ ਜੀ।
ਔਰ ਸ਼ਰਮਾ ਜੀ, ਸਭ ਤੋਂ ਵੱਡੀ ਗੱਲ, ਆਪਾਂ ਸਵੇਰੇ ਵੀ ਲਾਈਵ 'ਚ ਗੱਲ ਕਰ ਰਹੇ ਸੀ, ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਔਰ ਮੈਨੂੰ ਜੋ ਦੁਪਹਿਰੇ ਅਪਡੇਟ ਮਿਲੀ ਹੈ ਮੈਨੂੰ 2 ਤੋਂ 3 ਦੇ ਵਿੱਚ ਵੀ ਉੱਥੇ ਨੇੜੇ ਤੇੜੇ ਲੰਗਰ ਵੀ ਲਗਾਇਆ ਗਿਆ ਸੀ ਲੋਕਾਂ ਵੱਲੋਂ। ਹਾਲਾਂਕਿ ਕਿਸਮਤ ਇਹ ਚੰਗੀ ਰਹੀ ਕਿ ਉੱਥੇ ਜਦੋਂ ਇਹ ਬਿਲਡਿੰਗ ਡਿੱਗੀ ਤਾਂ ਉਹ ਲੰਗਰ ਹਜੇ ਸ਼ੁਰੂ ਨਹੀਂ ਹੋਇਆ ਸੀ। ਜੇ ਲੰਗਰ ਸ਼ੁਰੂ ਹੋ ਜਾਂਦਾ ਤਾਂ ਹੋ ਸਕਦਾ ਕਿ ਉੱਥੇ ਬਹੁਤ ਨੁਕਸਾਨ ਹੋ ਸਕਦਾ ਜਾਨੀ।
ਹਾਂ ਬਿਲਕੁਲ, ਮੰਨ ਲਓ ਹੁਣ ਜੇ ਕਿਤੇ ਲੰਗਰ 5-700 ਮੀਟਰ ਦੇ ਦਾਇਰੇ ਏਰੀਏ 'ਚ ਦੂਰ ਵੀ ਚੱਲਦਾ ਹੈ ਤਾਂ ਜਿਹੜੀ ਟ੍ਰੈਫਿਕ ਆ ਉਹ ਕਿਤੇ ਨਾ ਕਿਤੇ ਜਾਮ ਹੋਣ ਲੱਗ ਜਾਂਦੀ, ਭੀੜ ਜਮ੍ਹਾਂ ਹੋਣ ਲੱਗ ਜਾਂਦੀ ਹੈ। ਅਗਰ ਇਦਾਂ ਦੀ ਪ੍ਰਸਥਿਤੀ ਵੀ ਉੱਥੇ ਕਿਤੇ ਨਾ ਕਿਤੇ ਬਣ ਜਾਂਦੀ ਤਾਂ ਖੁਦਾ ਨਾ ਖਾਸਤਾ ਜਿਹੜੀਆਂ ਪ੍ਰਮਾਤਮਾ ਸੌਰੀ ਜਿਹੜੀਆਂ ਲੋਕਾਂ ਦੀਆਂ ਜਾਨਾਂ ਜਾਣੀਆਂ ਸੀ, ਪਤਾ ਨਹੀਂ ਕਿੰਨੀਆਂ ਕੁ ਜਾਣੀਆਂ ਸੀ, ਉਹ ਤਾਂ ਪ੍ਰਮਾਤਮਾ ਹੀ ਰਾਖਾ, ਰੱਬ ਹੀ ਰਾਖਾ, ਜਿਹੜਾ ਕਿਤੇ ਨਾ ਕਿਤੇ ਸੱਜੇ ਖੱਬੇ ਮਨਾਂ ਦੇ ਵਿੱਚ ਮੋੜ ਪਾ ਕੇ ਉਸ ਚੀਜ਼ ਨੂੰ ਟਾਲ ਦਿੰਦਾ ਹੈ। ਲੇਕਿਨ ਜਿਹੜਾ ਇਨਸਾਨ ਹੈ ਉਹ ਚੀਜ਼ ਨੂੰ ਟਾਲਦਾ ਨਹੀਂ, ਉਸ ਚੀਜ਼ ਨੂੰ ਬੜਾਵਾ ਦਿੰਦਾ ਵੀ ਠੀਕ ਹੈ ਕੋਈ ਗੱਲ ਨਹੀਂ, ਕੱਲ ਹੁੰਦਾ ਅੱਜ ਹੋ ਜਾਵੇ, ਸਾਨੂੰ ਕੀ, ਜਿੱਦਣ ਮੇਰੇ ਪ੍ਰੋਬਲਮ ਆਊਗੀ ਉਦਣ ਮੈਂ ਤਾਂ ਜਾਗੂੰਗਾ, ਉਸ ਦਿਨ ਤਾਂ ਮੇਰੀ ਅੱਖ ਖੁੱਲੂਗੀ। ਨਹੀਂ, ਕਿਤੇ ਨਾ ਕਿਤੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਹਮੇਸ਼ਾ ਹੀ ਅਪੀਲ ਕੀਤੀ ਹੈ ਵੀ ਜਿਸ ਚੀਜ਼ ਤੋਂ ਖਤਰਾ, ਜਿਹੜੇ ਵੀ ਮਹਿਕਮੇ ਨੂੰ ਖਤਰਾ ਜਾਂ ਜਿਹੜੇ ਵੀ ਸਿਸਟਮ ਨੂੰ ਖਤਰਾ ਹੈ, ਉਹਨੂੰ ਖਤਰੇ ਤੋਂ ਪਹਿਲੇ ਕਿਤੇ ਨਾ ਕਿਤੇ ਨਜਿੱਠ ਲਿਆ ਜਾਵੇ। ਵੀ ਅੱਜ ਅਸੀਂ ਚਾਈਨਾ ਡੋਰ ਦੀ ਗੱਲ ਕਰਦੇ ਹਾਂ, ਚਾਈਨਾ ਡੋਰ ਦੀ ਹਾਲਾਂਕਿ ਵਿਸ਼ੇ ਤੋਂ ਹਟ ਕੇ ਗੱਲ ਹੈ, ਲੇਕਿਨ ਕਿਤੇ ਨਾ ਕਿਤੇ ਕਦ ਜਾਗਦੇ ਆ ਜਦੋਂ ਬਸੰਤ ਰੁੱਤ ਆਉਣੇ ਵਾਲੀ ਹੈ ਜਾਂ ਬਸੰਤ ਆ ਰਹੀ ਹੈ ਜਾਂ ਪਤੰਗਬਾਜ਼ੀ ਹੋਣੀ ਹੈ ਜਾਂ ਦੀਵਾਲੀ ਦੇ ਟਾਈਮ 'ਚ ਜਾ ਕੇ ਕਿਤੇ ਨਾ ਕਿਤੇ ਸਿਹਤ ਵਿਭਾਗ ਜਾਗਦਾ।
ਜੀ
ਕਿਉਂ ਮੌਕੇ ਤੇ ਜਾਗਦੇ ਆ, ਕਿਉਂ ਟਾਈਮ ਤੇ ਆ ਕੇ ਜਾਗਦੇ ਆ ਵੀ ਹਾਦਸਾ ਹੋਣ ਨੂੰ ਕੁਝ ਟਾਈਮ ਰਹਿ ਗਿਆ ਜਾਂ ਕੁਝ ਹਾਦਸੇ ਹੋ ਚੁੱਕੇ ਆ ਫਿਰ ਜਾਗੀਏ। ਉਹ ਸਿਸਟਮ 'ਚ ਲੈ ਕੇ ਪਹਿਲਾਂ ਹੀ ਉਸ ਚੀਜ਼ ਦੀ ਵਿਜ਼ਿਟ ਕਰਕੇ, ਪਹਿਲੇ ਲੋਕਾਂ ਨੂੰ ਸਤਰਕ ਕਰਕੇ, ਉਸ ਚੀਜ਼ ਤੋਂ ਜਾਣੂ ਕਰਵਾ ਕੇ ਜਿਹੜੀ ਚੀਜ਼ ਲਾਗੂ ਹੈ, ਜਿਹੜੀ ਕੋਈ ਚੀਜ਼ ਕਾਨੂੰਨ ਦੇ ਅੰਡਰ ਆ, ਉਸ ਚੀਜ਼ ਨੂੰ ਹੋਣ ਦੇਣਾ ਚਾਹੀਦਾ ਜੀ, ਜਿੱਥੇ ਕਿਸੇ ਦੀ ਜਾਨ ਨਹੀਂ ਜਾਂਦੀ।
ਜੀ, ਅਸੀਂ ਵੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਪਹਿਲਾਂ ਨਹੀਂ ਜਾਗਦਾ, ਆਪਾਂ ਅਕਸਰ ਹੀ ਗੱਲਾਂ ਕਰਦੇ ਹਾਂ, ਪਰ ਅੱਜ ਇੱਕ ਬਹੁਤ ਵੱਡਾ ਸਵਾਲ ਕਰਦਾ ਮੈਂ ਤੁਹਾਨੂੰ ਸ਼ਰਮਾ ਜੀ, ਕੀ ਤੁਹਾਨੂੰ ਲੱਗਦਾ ਹੈ ਇੱਕ 20 ਦਿਨ ਦੇ ਵਿੱਚ ਦੂਜਾ ਹਾਦਸਾ, ਦੋ ਮੌਤਾਂ ਉੱਥੇ ਹੋਈਆਂ, 40 ਤੋਂ 50 ਬੰਦੇ ਜ਼ਖਮੀ ਹੋਏ ਮੋਹਾਲੀ 'ਚ। ਅੱਜ ਗਨੀਮਤ ਰਹੀ, ਕੁਝ ਨਹੀਂ ਹੋਇਆ, ਬਚਾਅ ਹੋ ਗਿਆ। ਤੇ ਪਰ ਕੀ ਹੁਣ ਪ੍ਰਸ਼ਾਸਨ, ਚੰਡੀਗੜ੍ਹ ਦਾ ਪ੍ਰਸ਼ਾਸਨ ਕੁਝ ਕਰੇਗਾ? ਅਜਿਹੀਆਂ ਬਿਲਡਿੰਗਾਂ ਦੇਖੋ ਜੋ ਕਿ ਖਤਮ ਹੋ ਚੁੱਕੀਆਂ ਨੇ, ਪੁਰਾਣੀਆਂ ਨੇ, ਇਹਨਾਂ ਨੂੰ ਪਹਿਲਾਂ ਹੀ ਤੋੜਨ ਦਾ ਕਿਉਂ ਨਹੀਂ ਪਾਸ ਕਰਦੇ? ਇਹ ਵੀ ਸਵਾਲ ਉੱਠਦੇ ਨੇ ਪ੍ਰਸ਼ਾਸਨ ਦੇ ਵੱਡੇ ਵੱਡੇ ਲੀਡਰਾਂ ਤੇ। ਇਹ ਲੀਡਰਾਂ ਤੇ ਰਾਜਨੀਤੀ ਪੋਲਿਟਿਕਸ ਲੀਡਰਾਂ ਵੀ ਹੁੰਦੇ ਨੇ ਜਿਹੜੇ ਕਿ ਇਹਨਾਂ ਨੂੰ ਸਾਈਨ ਕਰਦੇ ਆ ਫਾਈਲਾਂ ਨੂੰ। ਉਹ ਲੀਡਰ ਕਿਉਂ ਨਹੀਂ ਇਹ ਗੱਲਾਂ ਸੋਚਦੇ ਸਾਈਨ ਕਰਨ ਲੱਗੇ?
ਹਾਂ, ਬਿਲਕੁਲ ਬਿਲਕੁਲ। ਦੇਖੋ, ਜਾਂਚ ਤਾਂ ਹੋਣੀ ਚਾਹੀਦੀ ਹੈ, ਜਾਂਚ ਸਾਡੇ ਹਿਸਾਬ ਨਾਲ ਹੋਊਗੀ ਵੀ, ਲੇਕਿਨ ਜਾਂਚ ਕਿੱਥੇ ਤੱਕ ਪੂਰਨੇ ਚੜ੍ਹਦੀ ਹੈ ਜਾਂ ਜਿੱਥੇ ਤੱਕ ਕਿੱਥੇ ਤੱਕ ਉਸ ਚੀਜ਼ ਨੂੰ ਅਮਲੀ ਜਾਮਾ ਪਹਿਨਾਇਆ ਜਾਂਦਾ, ਉਹ ਤਾਂ ਰਿਸ਼ਵਤਖੋਰੀ ਔਰ ਜਾਣ ਪਛਾਣ ਦੇ ਵਿੱਚ ਲੁਕਿਆ ਵਾ ਰਹਿ ਜਾਂਦਾ। ਦੇਖੋ, ਮੈਂ ਬਹੁਤ ਵਾਰ ਗੱਲ ਕੀਤੀ ਹੈ ਵੀ ਜਿਹੜਾ ਕਾਨੂੰਨ ਦੇ ਸਿਸਟਮ 'ਚ ਆ ਕੇ ਅਗਰ ਦੇਖਿਆ ਜਾਵੇ, ਟ੍ਰੈਫਿਕ ਨਿਯਮਾਂ ਦੇ ਸਿਸਟਮ 'ਚ ਆ ਕੇ ਦੇਖਿਆ ਜਾਵੇ, ਤਾਂ ਚੰਡੀਗੜ੍ਹ ਦੇ ਵਿੱਚ ਖਾਸ ਕਰਕੇ ਜਿਹੜੇ ਸਰਕਾਰੀ ਕੰਮ ਆ ਉਹ ਬਹੁਤ ਸਿਸਟਮ 'ਚ ਲਏ ਜਾਂਦੇ ਆ, ਬਹੁਤ ਤਰੀਕੇ 'ਚ ਲਏ ਜਾਂਦੇ ਆ। ਅਗਰ ਐਡੀ ਵੱਡੀ ਬਿਲਡਿੰਗ ਡਿੱਗਣ ਤੋਂ ਬਾਅਦ ਵੀ ਅਗਰ ਬਾਕੀ ਜਿਹੜੀਆਂ ਬਿਲਡਿੰਗਾਂ ਤੋਂ ਖਤਰਾ ਜਾਂ ਹੋਰ ਜਿਹੜੇ ਬਾਕੀ ਕੰਮਾਂ ਤੋਂ ਖਤਰਾ, ਅਗਰ ਚੰਡੀਗੜ੍ਹ ਪ੍ਰਸ਼ਾਸਨ ਨਾ ਜਾਗਿਆ, ਵਿਭਾਗ ਨਾ ਜਾਗੇ, ਫਿਰ ਮਤਲਬ ਕਹਿ ਦਿੰਦੇ ਆ ਨਾ ਵੀ ਜਿਵੇਂ ਤੁਸੀਂ ਡ੍ਰੀਮ ਚੰਡੀਗੜ੍ਹ ਨੂੰ ਡ੍ਰੀਮ ਸਿਟੀ ਕਿਹਾ, ਕਿਤੇ ਨਾ ਕਿਤੇ ਸੁਪਨਿਆਂ ਦਾ ਘਰ ਆ, ਪਤਾ ਨਹੀਂ ਲੋਕ ਕਿੱਥੋਂ ਕਿੱਥੋਂ ਉੱਥੇ ਦੀ ਵਿਜ਼ਿਟ ਕਰਨ ਆਉਂਦੇ, ਕਿੱਥੇ ਕਿੱਥੇ ਉੱਥੇ ਸੈਰ ਸਪਾਟੇ ਕਰਨ ਆਉਂਦੇ ਜਾਂ ਸੈਰ ਸਪਾਟਿਆਂ ਦੇ ਪੁਆਇੰਟ ਬਣੇ ਹੋਏ ਆ।
ਜੀ।
ਫਿਰ ਉਹੀ ਚੰਡੀਗੜ੍ਹ ਕਿਤੇ ਨਾ ਕਿਤੇ ਆਮ ਸੂਬਿਆਂ ਦੇ ਵਾਂਗ, ਆਮ ਆਮ ਪਿੰਡਾਂ, ਆਮ ਸ਼ਹਿਰਾਂ ਦੇ ਵਾਂਗ ਉਹੀ ਚੰਡੀਗੜ੍ਹ ਬਣ ਕੇ ਰਹਿ ਜਾਊਗਾ ਜੀ, ਜੋ ਆਮ ਘੂਸਖੋਰੀ ਹੁੰਦੀ ਹੈ ਜਾਂ ਰਿਸ਼ਵਤਖੋਰੀ ਹੁੰਦੀ ਹੈ ਜੀ।
ਨਹੀਂ, ਉਹ ਚਲੋ ਆਪਾਂ ਮੰਨਦੇ ਹਾਂ, ਤੁਹਾਡੀ ਗੱਲ ਨਾਲ ਸਹਿਮਤ ਹਾਂ ਮੈਂ ਵੀ ਘੂਸਖੋਰੀ ਰਿਸ਼ਵਤਖੋਰੀ ਹੁੰਦੀ ਹੈ, ਹਰੇਕ ਕੰਮ 'ਚ ਹੁੰਦੀ ਹੈ, ਪਰ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲਾ ਉੱਥੇ ਇੰਸਪੈਕਟਰ ਸਾਹਿਬ ਗਏ, ਉਹਨਾਂ ਨੇ ਰੋਕਿਆ, ਨਹੀਂ ਹਟੇ, ਇਕੱਲਾ ਯਾਨੀ ਕਿ ਕਾਰਪੋਰੇਸ਼ਨ ਦਾ ਕੰਮ ਨਹੀਂ ਹੈ, ਉਹ ਮਾਲਕ ਦੀ ਗਲਤੀ ਨਹੀਂ ਹੈ, ਇਹ ਦੂਸਰੀ ਘਟਨਾ ਹੈ। ਕਿਤੇ ਨਾ ਕਿਤੇ ਦੇਖੋ, ਸਾਫ਼ ਜਿਹੀ ਗੱਲ ਹੈ ਵੀ ਜਿਹੜੇ ਅਜਿਹੇ ਲੋਕ ਨੇ ਜੋ ਇਸ ਤਰ੍ਹਾਂ ਦੇ ਕੰਮਾਂ ਨੂੰ ਅਣਦੇਖਾ ਕਰਦੇ ਨੇ, ਮੈਂ ਸਾਫ਼ ਕਹਾਂਗਾ ਅਣਦੇਖਾ ਹੀ ਕਰਦੇ ਨੇ, ਯਾਨੀ ਕਿ ਦੇਖ ਕੇ ਅਣਦੇਖਿਆ ਕਰਨਾ, ਉਹ ਲੋਕਾਂ ਤੇ ਕਾਰਵਾਈ ਇੱਕ ਵਾਰ ਹੋਵੇ, ਅਗਰ ਇੱਕ ਬੰਦਾ ਅੰਦਰ ਆਵੇ ਤਾਂ 10 ਅਜਿਹੇ ਮਗਰਮੱਛ ਕੱਲ੍ਹ ਨੂੰ ਸੁਧਰਨਗੇ, ਅਜਿਹਾ ਕੰਮ ਨਹੀਂ ਹੋਏਗਾ। ਮੰਨਦੇ ਹੋ?
ਬਿਲਕੁਲ ਬਿਲਕੁਲ। ਦੇਖੋ, ਜਿਵੇਂ ਹੁਣ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਜੀ, ਸੋਸ਼ਲ ਮੀਡੀਆ 'ਚ ਨਾਲ ਲੱਗਦੀ ਜਿਹੜੀ ਕਿਤੇ ਨਾ ਕਿਤੇ ਨਿਊਜ਼ ਨਸ਼ਰ ਹੋ ਜਾਂਦੀ ਹੈ, ਕਿਤੇ ਨਾ ਕਿਤੇ ਹਰ ਇੱਕ ਚੈਨਲਾਂ ਤੇ ਅਲੱਗ ਅਲੱਗ ਪੇਜਾਂ ਤੇ ਪੈ ਜਾਂਦੀ ਹੈ ਜੀ।
ਜੀ।
ਉਹ ਨਿਊਜ਼ ਨੂੰ ਵਕੀਲ ਸਾਹਿਬ ਵੀ ਦੇਖਦੇ ਆ, ਮਾਣਯੋਗ ਅਦਾਲਤਾਂ ਦੇ ਜੱਜ ਸਾਹਿਬ ਵੀ ਦੇਖਦੇ ਆ। ਕਹਿਣਾ ਮੈਂ ਇਹ ਚਾਹੁੰਦਾ ਵੀ ਜਦੋਂ ਕੋਈ ਖਬਰ ਆ ਜਾਂਦੀ ਹੈ, ਕੋਈ ਇਹੋ ਜਿਹਾ ਹਾਦਸਾ ਹੋ ਜਾਂਦਾ ਹੈ, ਤਾਂ ਮਾਣਯੋਗ ਅਦਾਲਤਾਂ ਵੱਲੋਂ ਹੀ ਡਿਪਾਰਟਮੈਂਟ ਵਿਭਾਗਾਂ ਨੂੰ ਜਾਂ ਉਹ ਸੰਬੰਧਿਤ ਜੁੜੇ ਹੋਏ ਲੋਕਾਂ ਨੂੰ ਕਿਤੇ ਨਾ ਕਿਤੇ ਸਖਤੀ ਦੇ ਨਿਰਦੇਸ਼ ਹੋਣੇ ਚਾਹੀਦੇ, ਕਿਤੇ ਨਾ ਕਿਤੇ ਸਖਤੀ ਨਾਲ ਪੇਸ਼ ਆਉਣਾ ਚਾਹੀਦਾ, ਡਾਇਰੈਕਟ ਆਉਣਾ ਚਾਹੀਦਾ, ਉਹਨਾਂ ਨੂੰ ਡਾਇਰੈਕਟ ਕੋਰਟ ਵੱਲੋਂ ਚਿੱਠੀ ਆਉਣੀ ਚਾਹੀਦੀ ਹੈ ਵੀ ਅਗਰ ਇਸ ਚੀਜ਼ ਦਾ ਤੁਸੀਂ ਏਦਾਂ ਸੁਧਾਰ ਨਹੀਂ ਕਰੋਗੇ ਤਾਂ ਤੁਹਾਡੇ ਤੇ ਐਕਸ਼ਨ ਹੋਣਾ ਚਾਹੀਦਾ। ਲੇਕਿਨ ਮਾਣਯੋਗ ਅਦਾਲਤਾਂ ਵੀ ਜਦੋਂ ਹੀ ਬੋਲਦੀਆਂ ਜਿਸ ਟਾਈਮ ਉਹਨਾਂ ਦੇ ਕੋਲ ਲਿਖਤੀ ਰੂਪ ਦੇ ਵਿੱਚ ਜਾਂਦਾ, ਸਿਰਫ ਕਾਗਜ਼ਾਂ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ ਜਾਂ ਕਾਗਜ਼ਾਂ ਦੇ ਦੁਆਰਾ ਸਾਡਾ ਕਾਨੂੰਨ ਚੱਲਦਾ, ਕਿਤੇ ਨਾ ਕਿਤੇ ਜਨਰਲ ਨੌਲੇਜ ਤੇ ਆ ਕੇ ਜਾਂ ਗਰਾਊਂਡ ਜ਼ੀਰੋ ਤੇ ਆ ਕੇ ਜਿਹੜੀ ਚੀਜ਼ ਦੀ ਪਹਿਲਾਂ ਜ਼ਰੂਰਤ ਹੁੰਦੀ ਹੈ, ਬਿਨਾਂ ਕਾਗਜ਼ ਭਰੇ ਤੋਂ ਜਾਂ ਬਿਨਾਂ ਫਾਰਮੈਲਿਟੀ ਪੂਰੇ ਕਰੇ ਤੋਂ ਉਸ ਨੂੰ ਕਰ ਲੈਣਾ ਚਾਹੀਦਾ। ਹਰ ਇੱਕ ਬੰਦੇ ਨੂੰ ਆਪਣਾ ਜਿਹੜਾ ਹਰ ਵਿਭਾਗ ਦੇ ਕਰਮਚਾਰੀ ਨੂੰ ਆਪਣਾ ਜਾਂ ਕੰਮ ਕਰਨ ਵਾਲੇ ਛੋਟੇ ਵੱਡੇ ਅਫਸਰ ਨੂੰ ਇਹ ਸਮਝ ਲੈਣਾ ਚਾਹੀਦਾ।
ਸੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ ਇਸ ਪੂਰੇ ਖਬਰ ਤੇ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ, ਜਿਨ੍ਹਾਂ ਨੇ ਸਾਨੂੰ ਪੂਰੀ ਜਾਣਕਾਰੀ ਦਿੱਤੀ, ਕਿਉਂਕਿ ਖਰੜ ਤੋਂ ਨੇ ਤੇ ਜਿਹੜੀ ਅੱਜ ਉਹ ਗਿਰੀ ਹੈ ਇੱਕ ਬਿਲਡਿੰਗ ਉਹ ਚੰਡੀਗੜ੍ਹ ਦੇ 17 ਸੈਕਟਰ ਗਿਰੀ ਹੈ ਤੇ ਹਾਲਾਂਕਿ ਗਨੀਮਤ ਇਹ ਰਹੀ ਹੈ ਕਿ ਉੱਥੇ ਕੋਈ ਨੁਕਸਾਨ ਨਹੀਂ ਹੋਇਆ। ਖਾਲੀ ਬਿਲਡਿੰਗ ਸੀ, ਪੁਰਾਣੀ ਸੀ, ਪਰ ਉੱਥੇ ਯਾਨੀ ਕਿ ਜਿਵੇਂ ਸਾਡੇ ਪੱਤਰਕਾਰ ਜੀ ਨੇ ਦੱਸਿਆ ਕਿ 3 ਮਹੀਨੇ ਪਹਿਲਾਂ ਇੰਸਪੈਕਸ਼ਨ ਹੋਈ ਹੈ, ਇੰਸਪੈਕਟਰ ਸਾਹਿਬ ਗਏ ਸੀ, ਰੋਕ ਕੇ ਆਏ ਸੀ ਵੀ ਇੱਥੇ ਕੋਈ ਕੰਮ ਨਾ ਹੋਵੇ, ਕਿਉਂਕਿ ਉੱਥੇ ਮਜ਼ਦੂਰ ਕੰਮ ਕਰ ਰਹੇ ਸੀ ਤੇ ਇਸ ਲੜੀ ਦੇ ਤਹਿਤ ਅੱਜ ਕੋਈ ਮਜ਼ਦੂਰ ਵੀ ਨਹੀਂ ਸੀ, ਤਾਂ ਹੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪਰ ਜੇਕਰ ਗੱਲ ਕਰੀਏ ਤਾਂ ਬੀਤੇ 15 ਦਿਨ ਦੇ ਵਿੱਚ ਇੱਕ ਅਜਿਹੀ ਬਿਲਡਿੰਗ ਗਿਰੀ ਸੀ ਮੋਹਾਲੀ ਵਿੱਚ, ਜਿੱਥੇ ਦੋ ਮੌਤਾਂ ਹੋਈਆਂ ਸੀ, 40 ਤੋਂ 50 ਵਿਅਕਤੀ ਜ਼ਖਮੀ ਹੋਏ ਸੀ। ਤੇ ਜਿਵੇਂ ਕਿ ਗੱਲਬਾਤ ਚੱਲ ਰਹੀ ਸਾਡੇ ਪੱਤਰਕਾਰ ਤੇ ਦਰਸ਼ਕਾਂ ਨਾਲ ਕਿ ਪ੍ਰਸ਼ਾਸਨ ਪਹਿਲਾਂ ਕਿਉਂ ਨਹੀਂ ਕਰਦਾ ਅਜਿਹੇ ਲੋਕਾਂ ਦੇ ਖਿਲਾਫ ਕਾਰਵਾਈ ਜੋ ਕਿ ਅਜਿਹੀ ਅਣਗਹਿਲੀ ਕਰਦੇ ਨੇ, ਕਿਉਂਕਿ ਇਹ ਬਿਲਡਿੰਗਾਂ ਪਹਿਲਾਂ ਹੀ ਗਿਰਨੀਆਂ ਚਾਹੀਦੀਆਂ ਸੀ, ਜਿਹੜੀ ਕਿ ਅੱਜ ਗਿਰੀ ਹੈ, ਜੋ ਖਾਲੀ ਸੀ, ਜਿਸ ਦੇ ਬਾਰੇ 3 ਮਹੀਨੇ ਪਹਿਲਾਂ ਨੋਟਿਸ ਕੱਢਿਆ ਗਿਆ ਸੀ, ਪਰ ਇਸ ਨੂੰ ਨਹੀਂ ਗਿਰਿਆ ਗਿਆ। ਅੱਜ ਨੁਕਸਾਨ ਹੋ ਸਕਦਾ ਸੀ, ਪਰ ਪਰਮਾਤਮਾ ਦੀ ਕਿਰਪਾ ਨਾਲ ਕੋਈ ਨੁਕਸਾਨ ਨਹੀਂ ਹੋਇਆ। ਸੋ ਦੋਸਤੋ, ਇਹ ਸਾਡੀ ਹੁਣ ਸ਼ਾਮ ਦੀ ਲਾਈਵ ਅਪਡੇਟ। ਕੱਲ ਫਿਰ ਤੁਹਾਨੂੰ ਕਿਸੇ ਹੋਰ ਲਾਈਵ ਦੇ ਮੁੱਦੇ ਮਿਲਾਂਗਾ, ਉਦ ਤੱਕ ਮੈਨੂੰ ਦਿਓ ਇਜਾਜ਼ਤ।